चल दिए और निभा के सतगुर के प्यारे, दोनों जहां की खुशियों के लूट के नजारे।
ਡੇਰਾ ਸੱਚਾ ਸੌਦਾ ਦੇ ਅਣਥੱਕ ਸੇਵਾਦਾਰ ਵਿੱਕੀ ਇੰਸਾਂ, ਜਸਪਾਲ ਇੰਸਾਂ ਅਤੇ ਕੁਲਬੀਰ ਸਿੰਘ ਇੰਸਾਂ ਦੀ ਮਾਤਾ ਇੰਦਰਜੀਤ ਕੌਰ ਇੰਸਾਂ ਦੁਪਹਿਰ ਬਾਅਦ ਸਤਿਗੁਰ ਦੇ ਚਰਨਾਂ ਵਿੱਚ ਓਟ ਨਿਭਾ ਗਏ। ਉਹਨਾਂ ਦੇ ਮਰਨ ਉਪਰੰਤ ਪਰਿਵਾਰਕ ਮੈਂਬਰਾਂ ਤਰਫੋਂ ਬਲਾਕ ਕਲਿਆਣ ਨਗਰ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਸ਼ੋਧ ਕਾਰਜਾਂ ਦੇ ਲਈ ਉੱਤਰਾਖੰਡ ਦੇ ਹਲਦਵਾਨੀ ਸਥਿਤ ਕਾਇਆ ਆਯੁਰਵੈਦਿਕ ਕਾਲਜ ਐਂਡ ਰਿਸਰਚ ਸੈਂਟਰ ਨੂੰ ਦਾਨ ਕੀਤੀ ਗਈ। ਸੱਚਖੰਡ ਵਾਸੀ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਡੇਰਾ ਸੱਚਾ ਸੌਦਾ ਦੀ ਪ੍ਰਬੰਧਕੀ ਕਮੇਟੀ ਦੇ ਮੈਂਬਰਾਂ ਸਣੇ ਵੱਖ-ਵੱਖ ਸਟੇਟਾਂ ਦੇ ਪਚਾਸੀ ਮੈਂਬਰ, ਸੇਵਾਦਾਰ ਭਾਈ ਭੈਣ, ਬਲਾਕ ਕਲਿਆਣ ਨਗਰ ਦੀ ਸਾਧ ਸੰਗਤ, ਪਰਿਵਾਰਕ ਮੈਂਬਰ ਅਤੇ ਸਗੇ ਸੰਬੰਧੀ ਮੌਜੂਦ ਰਹੇ।
चल दिए और निभा के सतगुर के प्यारे, दोनों जहां की खुशियों के लूट के नजारे। जब तक सूरज चांद रहेगा, सचखंड वासी शरीरदानी जट कौर आप जी का नाम रहेगा।
ਸੱਚਖੰਡ ਵਾਸੀ ਦੇ ਬੇਟੇ ਕੁਲਵੀਰ ਇੰਸਾਂ ਨੇ ਦੱਸਿਆ ਕਿ ਐਤਵਾਰ ਦੁਪਹਿਰ ਬਾਅਦ ਉਹਨਾਂ ਦੀ ਮਾਤਾ ਇੰਦਰਜੀਤ ਕੌਰ ਇੰਸਾਂ ਦੀ ਕਿਡਨੀ ਫੇਲ ਹੋਣ ਕਾਰਨ ਦੇਹਾਂਤ ਹੋ ਗਿਆ ਸੀ। ਇੰਦਰਜੀਤ ਕੌਰ ਇੰਸਾਂ ਦੇ ਮਰਨ ਉਪਰੰਤ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਹੋਇਆਂ ਮਾਤਾ ਜੀ ਦੀ ਆਖਰੀ ਇੱਛਾ ਨੂੰ ਪੂਰਾ ਕਰਦਿਆਂ ਹੋਏ ਮੈਡੀਕਲ ਦੇ ਵਿਦਿਆਰਥੀਆਂ ਨੂੰ ਮਨੁੱਖੀ ਸਰੀਰ ਦੇ ਬਾਰੇ ਵਿੱਚ ਬਿਹਤਰ ਗਿਆਨ ਮਿਲ ਸਕੇ, ਇਸ ਦੇ ਲਈ ਉਹਨਾਂ ਦੇ ਮ੍ਰਿਤ ਸਰੀਰ ਨੂੰ ਕਾਇਆ ਆਯੁਰਵੈਦਿਕ ਕਾਲਜ ਐਂਡ ਰਿਸਰਚ ਸੈਂਟਰ ਹਲਦਵਾਨੀ, ਉੱਤਰਾਖੰਡ ਨੂੰ ਦਾਨ ਕੀਤਾ ਗਿਆ। ਇਸ ਤੋਂ ਪਹਿਲਾਂ ਸੱਚਖੰਡ ਵਾਸੀ ਦੇ ਸ਼ਾਹ ਸਤਨਾਮ ਜੀ ਮਾਰਗ ਸਥਿਤ ਸੁਖਸਾਗਰ ਕਲੋਨੀ ਗਲੀ ਨੰਬਰ ਤਿੰਨ ਸਥਿਤ ਉਹਨਾਂ ਦੇ ਨਿਵਾਸ ਸਥਾਨ ਤੇ ਅਰਦਾਸ ਬੋਲ ਕੇ ਮ੍ਰਿਤ ਸਰੀਰ ਨੂੰ ਐਂਬੂਲੈਂਸ ਵਿੱਚ ਰੱਖਿਆ ਗਿਆ। ਇੱਥੋਂ ਸ਼ਾਹ ਮਸਤਾਨ ਸ਼ਾਹ ਸਤਨਾਮ ਜੀ ਧਾਮ ਅਤੇ ਮਾਨਵਤਾ ਭਲਾਈ ਕੇਂਦਰ ਡੇਰਾ ਸੱਚਾ ਸੌਦਾ ਤੱਕ ਸੱਚਖੰਡ ਵਾਸੀ ਦੀ ਅੰਤਿਮ ਵਿਦਾਈ ਯਾਤਰਾ ਕੱਢੀ ਗਈ। ਇਸ ਦਰਮਿਆਨ ਐਂਬੂਲੈਂਸ ਦੇ ਨਾਲ ਚੱਲ ਰਹੇ ਸ਼ਾਹ ਸਤਨਾਮ ਜੀ Green S Welfare Force Wing ਦੇ ਮੈਂਬਰਾਂ ਨੇ ਐਂਬੂਲੈਂਸ ਤੇ ਫੁੱਲਾਂ ਦੀ ਵਰਖਾ ਕਰਕੇ ਦੇਹਦਾਨੀ ਇੰਦਰਜੀਤ ਕੌਰ ਇੰਸਾਂ ਅਮਰ ਰਹੇ, ਅਮਰ ਰਹੇ ਅਤੇ ਜਦ ਤੱਕ ਸੂਰਜ ਚਾਂਦ ਰਹੇਗਾ ਸ਼ਰੀਰਦਾਨੀ ਇੰਦਰਜੀਤ ਕੌਰ ਇੰਸਾਂ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਦੇ ਨਾਲ ਅਸਮਾਨ ਗੁੰਜਾਇਮਾਨ ਕਰ ਦਿੱਤਾ। ਇਸ ਤੋਂ ਪਹਿਲਾਂ ਅੰਤਿਮ ਵਿਦਾਈ ਦੇ ਸਮੇਂ ਡੇਰਾ ਸੱਚਾ ਸੌਦਾ ਦੀ ਸਿੱਖਿਆ ਬੇਟਾ ਬੇਟੀ ਇੱਕ ਸਮਾਨ ਨੂੰ ਵਧਾਵਾ ਦਿੰਦਿਆਂ ਹੋਇਆਂ ਸੱਚਖੰਡ ਵਾਸੀ ਦੀ ਬੇਟੀ ਮਨਿੰਦਰ ਕੌਰ ਇੰਸਾਂ, ਪੋਤਨੋ ਰੇਖਾ ਕੌਰ ਇੰਸਾਂ, ਬੇਟੇ ਕੁਲਬੀਰ ਸਿੰਘ ਇੰਸਾਂ, ਵਿੱਕੀ ਇੰਸਾਂ ਸਣੇ ਹੋਰ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੀ ਅਰਥੀ ਨੂੰ ਮੋਢਾ ਦੇ ਕੇ ਸਮਾਜ ਨੂੰ ਇੱਕ ਸਸ਼ਕਤ ਸੰਦੇਸ਼ ਦਿੱਤਾ।
मेरे माता जी इंद्रजीत कौर इंसा जी, जिन्होंने हजूर पिताजी से नाम शब्द ले रखा था और आज उन्होंने अपना शरीर दान किया। उनकी अपनी इच्छा के अनुसार उन्होंने अपना शरीर दान किया। उनकी इच्छा थी कि मैं मरने के बाद शरीर दान करूं जी, और आज मालिक की कृपा से उनका शरीर दान किया है। और बहत्तर साल की उम्र, तिहत्तर साल की उम्र के थे जी। ये शिक्षा हमें हमारे हजूर पिताजी गुरु संत गुरमीत राम रहीम सिंह जी इंसा से मिली है जी, जिन्होंने हमें सच्ची शिक्षा दी है कि ये शरीर दान करने से बंदे के कर्म ही कटते हैं। कभी मतलब ये तो मिट्टी हो जाना था, शरीर तो मिट्टी हो जाना, तो उसको दफनाने के अच्छा कि क्यों ना भी किसी के काम आए खोजे, मेडिकल खोज के लिए।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।